ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Punjab. ਸਾਬਕਾ ਜਥੇਦਾਰ giani harpreet singh ਦੇ ਵੱਲੋਂ ਨਵੇਂ ਜਥੇਦਾਰ ਤੇ ਸੇਵਾ ਸੰਭਾਲਣ ਨੂੰ ਲੈ ਕੇ ਮੁੜ ਤੋਂ ਸਵਾਲ ਖੜੇ ਕੀਤੇ ਗਏ ਨੇ। ਦਰਅਸਲ ਉਹ ਇੱਕ ਸਮਾਗਮ ਦੇ ਵਿੱਚ ਜਲੰਧਰ ਨਜ਼ਦੀਕ ਨਕੋਦਰ ਪਹੁੰਚੇ ਸੀਗੇ, ਜਿੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਆਪਣੀ ਇੱਕ ਬਿਆਨ ਦਿੰਦਿਆਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਰਿਆਦਾ ਦੀ ਘੋਰ ਉਲੰਘਣਾ ਹੋਈ ਹੈ। ਇਸ ਮਾਮਲੇ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਹੈ, ਸਵਾਲ ਖੜੇ ਕੀਤੇ ਨੇ। ਤਾਂ ਦੂਸਰੇ ਹੀ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਦੇ ਲਈ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਦਮ ਚੱਕੇ ਜਾਣੇ ਚਾਹੀਦੇ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਉਹਨਾਂ ਦੇ ਵੱਲੋਂ ਅਹਿਮ ਬਿਆਨਬਾਜ਼ੀ ਕੀਤੀ ਗਈ ਹੈ ਕਿ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਆਓ ਸੁਣਦੇ ਹਾਂ।
ਜਥੇਦਾਰ ਸਾਹਿਬ ਨਾਲ
ਦੇਖੋ, ਮੈਂ ਪਹਿਲਾਂ ਕਹਿ ਚੁੱਕਿਆ ਕਿ ਸਾਡੀ ਕਿਸੇ ਸਿੱਖ ਨਾਲ ਨਿੱਜੀ ਵੈਰ ਵਿਰੋਧ ਤਾਂ ਬਿਲਕੁਲ ਨਹੀਂ ਹੈ। ਜਿਹਨੂੰ ਵੀ ਸੇਵਾ ਸੌਂਪੀ ਹੈ, ਉਹ ਇੱਕ ਸਿੱਖ ਹੈ ਔਰ ਸਿੱਖ ਨਾਲ ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਹੈ। ਅਸੀਂ ਸਤਿਕਾਰ ਕਰਦੇ ਹਾਂ, ਪਰ ਜੋ ਤਰੀਕਾ ਉਸ ਦਿਨ ਅਪਣਾਇਆ ਗਿਆ, ਉਸ ਤਰੀਕੇ 'ਤੇ ਇਕੱਲਾ ਮੈਨੂੰ ਹੀ ਨਹੀਂ ਬਲਕਿ ਹਰ ਸਿੱਖ ਨੂੰ ਜਿਹੜਾ ਉਹ ਇਤਰਾਜ਼ ਹੈ ਕਿ ਮਰਿਆਦਾ ਜੋ ਇੱਕ ਪਰੰਪਰਾ ਲੰਬੇ ਸਮੇਂ ਤੋਂ ਚੱਲੀ ਆਉਂਦੀ ਹੈ, ਉਹਨੂੰ ਅਣਦੇਖਿਆ ਕੀਤਾ ਗਿਆ ਔਰ ਇਹ ਠੀਕ ਨਹੀਂ।
ਜੀ, ਜਿਵੇਂ ਅੱਜ ਤੁਸੀਂ ਇੱਥੇ ਇਕੱਠ ਕੀਤਾ ਆ ਤੇ ਇਕੱਠ ਹੋ ਰਿਹਾ ਹਰ ਜਗ੍ਹਾ ਤੇ, ਕੀ ਲੱਗਦਾ ਕਿ ਸਿੱਖ ਸੰਗਤਾਂ ਦਾ ਕੀ ਅੱਗੇ ਰੂਪਰੇਖਾ ਰਹੇਗੀ ਇਸ ਵਿਵਾਦ ਨੂੰ ਲੈ ਕੇ?
ਦੇਖੋ, ਅਸੀਂ ਗੁਰੂ ਘਰ ਦੇ ਚੌਕੀਦਾਰ ਹਾਂ। ਸਾਡਾ ਕੰਮ ਹੈ ਚੌਕੀਦਾਰਾ ਕਰਨਾ। ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਅਸੀਂ ਚੌਕੀਦਾਰਾ ਕਰ ਰਹੇ ਹਾਂ। ਇੱਥੇ ਵੀ ਅੱਜ ਅਸੀਂ ਹੋਕਾ ਦੇਣ ਵਾਸਤੇ ਪਹੁੰਚੇ ਹਾਂ। ਇਕੱਠ ਸੰਗਤ ਨੇ ਕੀਤਾ ਹੈ, ਅਸੀਂ ਸਿਰਫ ਹੋਕਾ ਦੇਣ ਵਾਸਤੇ ਪਹੁੰਚੇ ਹਾਂ ਵੀ ਭਾਈ ਸਾਡੇ ਸੰਕਲਪ, ਸਾਡੀਆਂ ਪਰੰਪਰਾਵਾਂ, ਸਾਡੀਆਂ ਮਾਨਤਾਵਾਂ, ਸਾਡੀਆਂ ਮਰਿਆਦਾਵਾਂ ਜੇ ਇਹ ਰਹਿਣਗੀਆਂ ਤੇ ਅਸੀਂ ਰਹਾਂਗੇ, ਤੇ ਜੇ ਇਹ ਨਾ ਰਹੀਆਂ ਤੇ ਅਸੀਂ ਨਹੀਂ ਰਹਾਂਗੇ। ਬਸ ਅਸੀਂ ਇਸੇ ਮਕਸਦ ਲਈ ਆਏ।
ਚੀਫ ਸੈਕਟਰੀ ਕੁਲਵੰਤ ਸਿੰਘ ਮੰਨਣ ਦਾ ਬਿਆਨ ਆਉਂਦਾ ਕਿ ਮੈਨੂੰ ਬਿਨਾਂ ਭਰੋਸੇ ਤੋਂ ਹੀ ਲਿੱਤੇ 'ਚ ਇਹਨਾਂ ਨੇ ਜਿਹੜਾ ਕੀ ਹੈ Giani Raghbir Singh ਨੂੰ ਹਟਾਉਣ ਦਾ ਫੈਸਲਾ, ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਦਾ ਫੈਸਲਾ ਲਿੱਤਾ ਹੈਗਾ।
ਦੇਖੋ, ਮੰਨਣ ਸਾਹਿਬ ਇੱਕ ਬੜੇ ਸੁਲਝੇ ਔਰ ਵਧੀਆ ਇਨਸਾਨ ਹੈ। ਜੇ ਉਹ ਕਹਿੰਦੇ ਆ ਕਿ ਮੈਨੂੰ ਭਰੋਸੇ 'ਚ ਨਹੀਂ ਲਿਆ, ਤੇ ਇਹ ਬਹੁਤ ਹੀ ਜ਼ਿਆਦਾ ਜਿਹੜਾ ਮੰਦਭਾਗਾ ਹੈਗਾ ਕਿ ਇੱਕ ਚੀਫ ਸੈਕਟਰੀ ਨੂੰ ਭਰੋਸੇ 'ਚ ਨਹੀਂ ਲਿਆ ਹੈਗਾ, ਤੇ ਇਸ ਤੋਂ ਵੱਧ ਕੇ ਮਾੜੀ ਗੱਲ ਕੀ ਹੋ ਸਕਦੀ ਹੈ?
ਲੱਗਦਾ ਕਿ ਉਹਨਾਂ ਦੇ ਕੋਲ ਪਾਵਰ ਹੈਗੀ ਹੈ ਜੀਵਾ ਦੁਆਰਾ ਮੀਟਿੰਗ ਬੁਲਾ ਕੇ।
ਚੀਫ ਸੈਕਟਰੀ ਕੋਲ? ਹਾਂ, ਚੀਫ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੜੀ ਵੱਡੀ ਜਿਹੜੀ ਹੈ ਉਹ ਪਾਵਰ ਰੱਖਦੇ ਨੇ। ਉਹਨਾਂ ਦੀ ਇੱਕ ਹੈਸੀਅਤ ਹੈ, ਉਹ ਪ੍ਰਸ਼ਾਸਨਿਕ ਅਧਿਕਾਰੀ ਹੁੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤੇ ਜੇ ਇੱਕ ਜ਼ਿੰਮੇਦਾਰ ਨੂੰ ਜਿਹੜਾ ਦੱਸਿਆ ਨਹੀਂ ਜਾਂਦਾ ਤੇ ਇਹਦਾ ਮਤਲਬ ਦਾਲ 'ਚ ਕਾਲਾ ਮਾਲਾ ਹੈ।
ਜਥੇਦਾਰ ਜੀ ਅਕਾਲੀ ਜਥੇਦਾਰ ਜੀ, ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੀ ਉਪਰਾਲੇ ਕਰ ਰਹੇ ਹੋ?
ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਹ ਇੰਨੀ ਸਟਰੋਂਗ ਹੋਵੇ ਕਿ ਜਿਵੇਂ 100 ਸਾਲ ਪਹਿਲਾਂ ਜਾਂ 50 ਸਾਲ ਪਹਿਲਾਂ ਵੀ ਇਹ ਬਾਕੀ ਪਾਰਟੀਆਂ ਲਈ ਇੱਕ ਨਮੂਨਾ ਹੁੰਦੀ ਸੀ, ਇਹਦੀਆਂ ਉਦਾਹਰਣਾਂ ਦਿੱਤੀਆਂ ਜਾਂਦੀਆਂ ਸੀ, ਇਸ ਤਰ੍ਹਾਂ ਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਜਮਾਤ ਸਾਡੀ ਜਿਹੜੀ ਉਹ ਹੋਣੀ ਚਾਹੀਦੀ ਹੈ।
ਪਰ ਜਿਵੇਂ ਜਿਵੇਂ ਇਹਦੇ ਵਿੱਚ ਕੋਈ ਨਸ਼ੇ ਵੇਚਣ ਵਾਲਾ ਆ ਗਿਆ, ਕੋਈ ਰੇਤਾ ਵੇਚਣ ਵਾਲਾ ਆ ਗਿਆ, ਕੋਈ ਬੱਜਰੀ ਵੇਚਣ ਵਾਲਾ ਆ ਗਿਆ, ਕੋਈ ਮੋਟਰਾਂ ਲਾਹੁਣ ਵਾਲਾ ਆ ਗਿਆ, ਅਤੇ ਪਾਰਟੀ ਦਾ ਗ੍ਰਾਫ ਜਿਹੜਾ ਹੈ ਇਹ ਡਾਊਨ ਹੋ ਗਿਆ। ਦੇਖੋ, ਬਾਕੀ ਪਾਰਟੀਆਂ ਉਹ ਅਲੱਗ ਹੈ, ਪਰ ਸ਼੍ਰੋਮਣੀ ਅਕਾਲੀ ਦਲ ਇਹ ਪੰਜਾਬ ਦੀ ਖੇਤਰੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਪੰਥ ਦੀ ਪਾਰਟੀ ਹੈ। ਔਰ ਮੈਂ ਸਮਝਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਸੰਸਾਰ ਦਾ ਸਭ ਤੋਂ ਸੈਕੂਲਰ ਫਲਸਫਾ ਹੈ ਔਰ ਇਹ ਉਸ ਸੈਕੂਲਰ ਫਲਸਫੇ ਨੂੰ ਮੰਨਣ ਵਾਲੀ ਸੈਕੂਲਰ ਪਾਰਟੀ ਵੀ ਹੈ, ਜਿਹਦੇ ਵਿੱਚ ਹਰ ਧਰਮ ਵਰਗ ਦੇ ਲੋਕ ਸ਼ਾਮਲ ਹੁੰਦੇ ਹੈ ਔਰ ਹੋਣੇ ਵੀ ਚਾਹੀਦੇ ਹੈ। ਅਤੇ ਇਹਦਾ ਇੱਕ ਰੁਤਬਾ, ਇਹਦੀ ਇੱਕ ਸ਼ਾਨ, ਇਹਦਾ ਇੱਕ ਮਾਨ ਜੋ ਪਹਿਲਾਂ ਹੁੰਦਾ ਸੀ ਉਹ ਬਹਾਲ ਹੋਣਾ ਚਾਹੀਦਾ ਜੀ।
ਜੇ ਅਕਾਲੀ ਦਲ ਇਕੱਠਾ ਨਾ ਹੋਇਆ, ਕੀ ਨਵਾਂ ਅਕਾਲੀ ਦਲ ਵੀ ਬਣ ਸਕਦਾ ਜੀ?
ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਕਿ ਨਵਾਂ ਅਕਾਲੀ ਦਲ ਬਣ ਸਕਦਾ ਹੈ, ਬਣੇਗਾ ਨਹੀਂ ਬਣੇਗਾ, ਪਰ ਮੈਂ ਇਹੋ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਹ ਰੰਗ ਰੂਪ ਜਿਹੜਾ ਕਦੇ ਪਹਿਲਾਂ ਹੁੰਦਾ ਸੀ, ਜਿਹਦੇ ਲਈ ਲੋਕ ਮਰਨ ਵਾਸਤੇ ਤਿਆਰ ਹੁੰਦੇ ਸੀ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜੀ।
ਕੰਨੋਂ ਸਾਈਆਂ ਤਾਂ ਠੀਕ
ਬਾਗੀ ਧੜੇ ਦੀ
ਕੰਨੋਂ ਸਾਈਆਂ ਤੇ ਇਹ ਵੀ ਚੱਲਦੀਆਂ ਕਿ ਜੇ ਅਕਾਲੀ ਦਲ ਨਵਾਂ ਬਣਦਾ ਤੇ ਤੁਹਾਨੂੰ ਜੀ ਉਹਦਾ ਪ੍ਰਧਾਨ ਲਾਇਆ ਜਾ ਸਕਦਾ।
ਅਗਵਾਈ ਕਰੋਗੇ ਬਾਗੀ ਧੜੇ ਦੀ?
ਤੇ ਮੈਂ ਪਹਿਲਾਂ ਬਹੁਤ ਵਾਰੀ ਲਫ਼ਜ਼ ਕਹਿ ਚੁੱਕਿਆ ਕਿ ਸੇਵਾਦਾਰ ਹਾਂ, ਸੇਵਾਦਾਰ ਬਣ ਕੇ ਸੇਵਾ ਕਰਨਾ ਚਾਹੁੰਦੇ ਹਾਂ ਔਰ ਸੰਤੁਸ਼ਟ ਹਾਂ ਜੀ।
ਨਹੀਂ ਜੀ, ਜੇ ਸੰਗਤ ਕਹੂਗੀ ਤਾਂ ਫਿਰ ਤੁਸੀਂ ਪ੍ਰਵਾਨ ਕਰੋਗੇ?
ਇਹ ਦੇਖਾਂਗੇ ਜਦੋਂ ਕੋਈ ਹੋਏਗਾ, ਪਰ ਮੇਰਾ ਆਪਦਾ ਜਿਹੜਾ ਮਨ ਹੈ ਉਹ ਇਹੋ ਹੈ ਕਿ ਸਿਰਫ ਸੇਵਾ ਕਰਨੀ ਹੈ, ਧਰਮ ਪ੍ਰਚਾਰ ਪ੍ਰਸਾਰ ਕਰਨਾ।
ਕੁਲਦੀਪ ਸਿੰਘ ਗੜਗੰਜ ਵੱਲੋਂ ਅੱਜ ਇੱਕ ਬਿਆਨ ਆਇਆ ਕਿ ਮੈਨੂੰ ਜੇ ਸੰਗਤ ਚਾਹੇਗੀ ਤਾਂ ਮੈਂ ਰਵਾਂਗਾ ਆਪਣੀ ਗੱਦੀ ਤੇ, ਨਹੀਂ ਤਾਂ ਮੈਂ ਛੱਡ ਦੇਵਾਂਗਾ।
ਦੇਖੋ, ਮੈਂ ਪਹਿਲਾਂ ਕਹਿ ਚੁੱਕਿਆ ਕਿ ਐਜ਼ ਏ ਸਿੱਖ ਮੈਂ ਇੱਕ ਸਿੱਖ ਦਾ ਸਤਿਕਾਰ ਕਰਦਾ, ਉਹਨਾਂ ਦਾ ਵੀ ਸਤਿਕਾਰ ਕਰਦਾ। ਉਹ ਇੱਕ ਕਥਾਵਾਚਕ ਨੇ, ਕਥਾਵਾਚਕ ਦਾ ਸਤਿਕਾਰ ਕਰਨਾ ਤਾਂ ਸਗੋਂ ਹੋਰ ਵੀ ਜ਼ਰੂਰੀ ਹੈ, ਕਿਉਂਕਿ ਪੰਥ ਦੇ ਪ੍ਰਚਾਰਕ ਹੁੰਦੇ ਆ। ਅਤੇ ਜੇ ਉਹਨਾਂ ਨੇ ਬਿਆਨ ਦਿੱਤਾ ਹੈ ਤਾਂ ਠੀਕ ਹੈ।
Virsa Valtoha ਤੁਹਾਡੇ ਤੇ ਬਹੁਤ ਜ਼ਿਆਦਾ ਇਲਜ਼ਾਮ ਲਾਉਂਦੇ ਆ ਜੀ, ਕਦੇ ਵੀ ਉਹ ਕਰਦੇ ਆ ਫਿਰ ਨਿੱਜੀ
ਕੁਛ ਪਰਸਨ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਪਿਆਰ ਕਰਦੇ ਆ, ਅਤੇ ਜਿਹੜੇ ਪਿਆਰ ਕਰਦੇ ਆ ਉਹ ਖਿਆਲ ਵੀ ਰੱਖਦੇ ਹੁੰਦੇ ਆ ਜੀ, ਉਸ ਕਰਕੇ ਕੋਈ ਪਰਵਾਹ ਨਹੀਂ ਜੀ।
ਨਹੀਂ, ਇੰਨਾ ਨਿੱਜੀ ਹੋਣਾ ਚਾਹੀਦਾ ਜੀ ਕਦੇ ਦੇਖੋ ਜਥੇਦਾਰਾਂ ਨੂੰ।
ਨਿੱਜੀ ਤਾਂ ਮਤਲਬ ਦੇਖੋ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ। ਚਲੋ ਗੱਲਾਂ ਬਾਤਾਂ ਹੁੰਦੀਆਂ ਚੱਲਦੀਆਂ ਸਮਾਜ ਦੇ ਵਿੱਚ, ਪਰ ਬਹੁਤਾ ਥੱਲੇ ਡਿੱਗ ਜਾਣਾ ਇਹ ਕਿਸੇ ਵੀ ਸੱਭਿਅਕ ਇਨਸਾਨ ਵਾਸਤੇ ਸ਼ੋਭਨੀਕ ਨਹੀਂ ਹੁੰਦਾ ਜੀ।
ਅੱਜ ਨਕੋਦਰ ਦੇ ਵਿੱਚ ਜਿਹੜਾ ਇਕੱਠ ਕੀਤਾ ਗਿਆ, ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੋ ਹੀ ਹੈ ਕਿ ਅਸੀਂ ਆਪਣੇ ਸੰਕਲਪ, ਆਪਣੀ ਮਰਿਆਦਾ, ਆਪਣੀਆਂ ਪਰੰਪਰਾਵਾਂ, ਆਪਣੇ ਸਿਧਾਂਤ ਜੋ ਵਿਲੱਖਣ ਵੀ ਹੈ ਸੰਸਾਰ ਦੇ ਵਿੱਚ ਔਰ ਇੱਕ ਸਹੀ ਦਿਸ਼ਾ ਔਰ ਸਹੀ ਦਸ਼ਾ ਬਣਾਉਂਦੇ ਨੇ, ਸਹੀ ਦਿਸ਼ਾ ਦਿੰਦੇ ਨੇ ਔਰ ਸਹੀ ਦਸ਼ਾ ਬਣਾਉਂਦੇ ਨੇ, ਉਹਨਾਂ ਦੀ ਰਾਖੀ ਲਈ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਜੀ।
ਅੱਜ ਅਕਾਲੀ ਦਲ ਨੂੰ ਜੋ ਮੌਜੂਦਾ ਹਾਲਾਤ ਆ, ਉਹਨਾਂ ਦੇ ਵਿੱਚੋਂ ਜੇ ਬਾਹਰ ਕੱਢਣਾ ਤਾਂ ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ? ਅਕਾਲੀ ਦਲ ਦੇ ਜੋ ਸਿਧਾਂਤ ਆ ਜਾਂ ਕੀ ਆ, ਉਹਨਾਂ ਤੋਂ ਉਲਟ ਹੋ ਰਿਹਾ ਜਾਂ ਕੀ?
ਜੇ ਚੰਗੇ ਸਲਾਹਕਾਰ ਮਿਲ ਜਾਣ ਜੀ, ਲੀਡਰ ਨੂੰ ਹਮੇਸ਼ਾ ਪੀਏ ਮਾਰਦਾ ਹੁੰਦਾ ਅਤੇ ਪੀਏ ਉਭਾਰਦਾ ਹੁੰਦਾ। ਜੇ ਪੀਏ ਚੰਗਾ ਮਿਲ ਜੇ ਤਾਂ ਲੀਡਰ ਉੱਭਰ ਜਾਂਦਾ, ਜੇ ਪੀਏ ਮਾੜਾ ਮਿਲ ਜੇ, ਸਲਾਹਕਾਰ ਮਾੜਾ ਮਿਲ ਜੇ ਤਾਂ ਲੀਡਰ ਡੁੱਬ ਜਾਂਦਾ। ਅੱਜ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਕੋਈ ਚੱਜ ਦੇ ਸਲਾਹਕਾਰ ਮਿਲ ਜਾਣ ਤਾਂ ਮੈਂ ਸਮਝਦਾ ਅਕਾਲੀ ਦਲ ਉੱਭਰ ਸਕਦਾ। ਅਤੇ ਜਿਸ ਕਿਸਮ ਦੇ ਸਲਾਹਕਾਰ ਹਨ ਅਤੇ ਸਲਾਹਾਂ ਦੇ ਰਹੇ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਉੱਭਰੇਗਾ, ਥੱਲੇ ਜਾਏਗਾ ਜੀ।
ਤਾਂ ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ ਤੇ ਵੇਖਦੇ ਰਹੋ TV Punjab.